ਮੱਕੇ ਗਿਆਂ ਗੱਲ ਮੁੱਕਦੀ ਨਹੀਂ, ਭਾਵੇਂ ਸੌ ਸੌ ਜੁੰਮੇ ਪੜ੍ਹ ਆਈਏ। ਗੰਗਾ ਗਿਆਂ ਗੱਲ ਮੁੱਕਦੀ ਨਹੀਂ, ਭਾਵੇਂ ਸੌ ਸੌ ਗੋਤੇ ਖਾਈਏ। ਤੇ ਗਿਆ ਗਿਆਂ ਗੱਲ ਮੁੱਕਦੀ ਨਹੀਂ, ਭਾਵੇਂ ਸੌ ਸੌ ਪੰਡ ਪੜ੍ਹਾਈਏ। ਉਹ bulleh shah ਗੱਲ ਤਾਹੀਓਂ ਮੁੱਕਦੀ, ਜਦੋਂ ਮੈਂ ਨੂੰ ਦਿਲੋਂ ਗਵਾਈਏ, ਜਦੋਂ ਮੈਂ ਨੂੰ ਦਿਲੋਂ ਗਵਾਈਏ। ਮੈਂ ਪਾਪੀ ਸ਼ਰਮਿੰਦਾ ਝੂਠਾ, ਭਰਿਆ ਨਾਲ ਗੁਨਾਹਾਂ। ਇੱਕੋ ਆਸ ਤੁਹਾਡੇ ਦਰ ਦੀ, ਨਾ ਕੋਈ ਹੋਰ ਪਨਾਹਾਂ। ਮੈਂ ਅੰਨਾ ਤੇ ਤਿਲਕਣ ਰਸਤਾ, ਕਿਉਂ ਕਰ ਰਹੇ ਸੰਭਾਲਾਂ। ਧੱਕੇ ਦੇਵਣ ਵਾਲੇ ਨੇ ਬਹੁਤੇ, ਤੇ ਤੂੰ ਹੱਥ ਪਕੜਨ ਵਾਲਾ। ਤੇ ਕਈ ਵਾਰੀ ਮੈਂ ਤੌਬਾ ਕੀਤੀ, ਮੈਂ ਹਾਂ ਬੇਇਤਬਾਰਾ। ਫਿਰ ਤੇਰੇ ਦਰ ਤੌਬਾ ਕੀਤੀ, ਬਖਸ਼ ਲਈਂ ਬਖਸ਼ਣਹਾਰਾ, ਬਖਸ਼ ਲਈਂ ਬਖਸ਼ਣਹਾਰਾ। ਉੱਚਾ ਬੋਲ ਨਾ ਬੋਲੀਂ ਬੰਦਿਆ, ਰਾਜ ਨਾ ਦਿਲ ਦੇ ਖੋਲ੍ਹੀਂ ਬੰਦਿਆ। ਸੱਚ ਦੇ ਰਸਤੇ ਤੁਰਦਾ ਜਾ ਤੂੰ, ਨਾ ਮੁਸ਼ਕਲ ਵੇਲੇ ਡੋਲੀਂ ਬੰਦਿਆ। ਤੇ ਹਰ ਇੱਕ ਦੇ ਨੇ ਵੱਖਰੇ ਸੁਪਨੇ, ਰਾਹ ਨੇ ਸਭ ਦੇ ਆਪਣੇ ਆਪਣੇ। ਕਿਸੇ ਤੇ ਬਹੁਤਾ ਭਾਰ ਨਾ ਪਾਵੀਂ, ਨਾ ਯਾਰ ਕਿਸੇ ਨੂੰ ਤੋਲੀਂ ਬੰਦਿਆ। ਤੇ ਸੱਜਣ ਬਣਾ ਕੇ ਛੱਡ ਨਾ ਜਾਵੀਂ, ਨਾ ਹੋਰ ਕਿਸੇ ਨੂੰ ਦੁੱਖ ਪਹੁੰਚਾਈਂ। ਮਿੱਠੀਆਂ ਮਿੱਠੀਆਂ ਗੱਲਾਂ ਕਰਕੇ, ਮਿੱਠੀਆਂ ਮਿੱਠੀਆਂ ਗੱਲਾਂ ਕਰਕੇ, ਨਾ ਹੋਰ ਕਿਸੇ ਨੂੰ ਰੋਲੀਂ ਬੰਦਿਆ। ਤੇ ਹਰ ਦਿਲ ਅੰਦਰ ਵੱਖਰੀ ਬਾਤਾਂ, ਵੱਖਰੀ ਵੱਖਰੀ ਦਿਸਦੀਆਂ ਜਾਤਾਂ। ਕਿਸੇ ਦੇ ਦਿਲ ਵਿੱਚ ਝਾਤ ਨਾ ਮਾਰੀਂ, ਨਾ ਦੁੱਖ ਕਿਸੇ ਨੂੰ ਫਰੋਲੀਂ ਬੰਦਿਆ, ਨਾ ਦੁੱਖ ਕਿਸੇ ਨੂੰ ਫਰੋਲੀਂ ਬੰਦਿਆ। ਸੂਰਤ ਸੀਰਤ ਆਪੋ ਆਪਣੀ, ਦਿੱਤੀ ਰੱਬ ਪਿਆਰੇ। ਇੱਕ ਕੀੜੇ ਪੈਰਾਂ ਵਿੱਚ ਰੁਲਦੇ, ਇੱਕ ਪਰ ਬਖਸ਼ ਉਡਾਰੇ। ਇੱਕ ਨਾ ਦੇ ਸਿਰ ਤਾਜ ਟਿਕਾਏ, ਹੁੱਦ ਹੁੱਦ ਸ਼ਾਹ ਜਗਾਨੇ। ਇੱਕ ਨਾ ਦੇ ਗਲ ਤੋਕ ਸਿਆਈ, ਫਿਰਦੇ ਚੋਰ ਬੇਗਾਨੇ। ਇੱਕ ਬੁਲਬੁਲ ਵਿੱਚ ਬਾਗਾਂ ਦੇ ਝਾਕੇ, ਕਰਦੀ ਫੁੱਲ ਨਜ਼ਾਰੇ। ਇੱਕ ਖੁਰਸੋ ਕੈਦ ਪਿੰਜਰ ਤੇ, ਜ਼ਾਇਆ ਉਮਰ ਗੁਜ਼ਾਰੇ। ਇੱਕ ਪਤੰਗ ਚਰਾਗਾਂ ਉੱਤੇ, ਜਾਨ ਕਰਨ ਕੁਰਬਾਨੀ। ਆਤਿਸ਼ ਸ਼ੌਂਕ ਉਲਾਂਭੇ ਕੋਲੋਂ, ਬਦਨ ਹੋਵੇ ਨੂਰਾਨੀ। ਇੱਕ ਪਰਦਾਰ ਪੰਖੇਰੂ ਹੋ ਕੇ, ਚਾਮ ਚਿੜਕ ਬੇਚਾਰੀ। ਤੇ ਅੰਨਾ ਚੂਹਾ ਹਨੇਰੇ ਦੇ ਵਿੱਚ, ਰੌਸ਼ਨੀਓਂ ਬੇਜ਼ਾਰੀ, ਰੌਸ਼ਨੀਓਂ ਬੇਜ਼ਾਰੀ।
ਤੇ ਭੁੱਖੇ ਪੈ ਕੇ ਰੱਬ ਨਾ ਮਿਲਿਆ, ਥੱਕ ਹਾਰ ਕੇ ਸੌਂ ਗਏ ਬੁੱਲ੍ਹਿਆ। ਮਸਤੀ ਦੇ ਵਿੱਚ ਉਮਰ ਗੁਜ਼ਰ ਗਈ, ਦੁਨੀਆ ਦੇ ਵਿੱਚ ਖੋ ਗਏ ਬੁੱਲ੍ਹਿਆ। ਤੇ ਦਿਨ ਲੰਘ ਗਏ ਸੁੱਖਾਂ ਵਾਲੇ, ਹਾਏ ਗਮਾਂ ਦੀ ਆ ਗਈ ਰਾਤ ਵੇ ਬੁੱਲ੍ਹਿਆ। ਕੱਲੀ ਜਾਨ ਤੇ ਕੁੱਪ ਹਨੇਰਾ, ਕੱਲੀ ਜਾਨ ਤੇ ਕੁੱਪ ਹਨੇਰਾ, ਹਾਏ ਸੰਗੀ ਛੱਡ ਗਏ ਰਾਹ ਵਿੱਚ ਵੇ ਬੁੱਲ੍ਹਿਆ, ਸੰਗੀ ਛੱਡ ਗਏ ਰਾਹ ਵਿੱਚ ਵੇ ਬੁੱਲ੍ਹਿਆ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।